ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਭਾਰਤੀ ਹਾਕੀ ਟੀਮ ਮਲੇਸ਼ੀਆ 'ਚ ਸੁਲਤਾਨ ਅਜ਼ਲਾਨ ਸ਼ਾਹ ਕੱਪ ਖੇਡਣ ਲਈ ਤਿਆਰ ਹੈ। ਮਿਸ਼ਨ ਮਲੇਸ਼ੀਆ ਤੇ ਟੀਮ ਇੰਡੀਆ ਸਾਹਮਣੇ ਪਹਿਲਾ ਨਿਸ਼ਾਨਾ ਹੋਵੇਗਾ ਕੋਰੀਆ। ਭਾਰਤੀ ਟੀਮ ਦੀ ਟੂਰਨਾਮੈਂਟ 'ਚ ਪਹਿਲੀ ਟੱਕਰ ਕੋਰੀਆ ਖਿਲਾਫ ਹੋਣੀ ਹੈ ਅਤੇ ਇਸ ਮੈਚ 'ਚ ਟੀਮ ਇੰਡੀਆ ਤੋਂ ਜਿੱਤ ਦੀ ਆਸ ਹੈ। ਭਾਰਤ ਅਤੇ ਕੋਰੀਆ ਵਿਚਾਲੇ ਆਖਰੀ ਮੈਚ ਏਸ਼ੀਅਨ ਖੇਡਾਂ ਦੌਰਾਨ ਹੋਇਆ ਸੀ ਅਤੇ ਉਸ ਵੇਲੇ ਭਾਰਤ ਨੇ ਕੋਰੀਆ ਨੂੰ 1-0 ਨਾਲ ਮਾਤ ਦਿੱਤੀ ਸੀ। ਹਾਲਾਂਕਿ ਕੋਰੀਆ ਦੀ ਟੀਮ ਨੂੰ ਕਮਜ਼ੋਰ ਸਮਝਣਾ ਗਲਤੀ ਹੋਵੇਗੀ, ਪਰ ਭਾਰਤੀ ਟੀਮ ਦਾ ਪਿਛਲਾ ਕੁਝ ਸਮੇਂ ਦਾ ਪ੍ਰਦਰਸ਼ਨ ਕੋਰੀਆ ਦੇ ਮੁਕਾਬਲੇ ਜ਼ਿਆਦਾ ਦਮਦਾਰ ਰਿਹਾ ਹੈ। ਭਾਰਤੀ ਟੀਮ ਇਸ ਟੂਰਨਾਮੈਂਟ 'ਚ ਸਰਦਾਰ ਸਿੰਘ ਦੀ ਕਪਤਾਨੀ 'ਚ ਖੇਡੇਗੀ। ਭਾਰਤੀ ਟੀਮ ਦਾ ਉਪ ਕਪਤਾਨ ਗੋਲਕੀਪਰ PR Sreejesh ਨੂੰ ਬਣਾਇਆ ਗਿਆ ਹੈ। ਸੁਲਤਾਨ ਅਜ਼ਲਾਨ ਸ਼ਾਹ ਕੱਪ 5 ਅਪ੍ਰੈਲ ਤੋਂ 12 ਅਪ੍ਰੈਲ ਤੱਕ ਖੇਡਿਆ ਜਾਏਗਾ। ਇਹ ਟੂਰਨਾਮੈਂਟ ਮਲੇਸ਼ੀਆ ਦੇ ਸ਼ਹਿਰ ਇਪੋਹ 'ਚ ਹੋਵੇਗਾ। ਟੀਮ ਦੇ 18 ਖਿਡਾਰੀ ਟੂਰਨਾਮੈਂਟ 'ਚ ਆਸਟ੍ਰੇਲੀਆ, ਨਿਊਜ਼ੀਲੈਂਡ, ਕੋਰੀਆ, ਮਲੇਸ਼ੀਆ ਅਤੇ ਕੈਨੇਡਾ ਵਰਗੀਆਂ ਦਿੱਗਜ ਟੀਮਾਂ ਨਾਲ ਟੱਕਰ ਲੈਣਗੇ। ਟੀਮ ਦੀ ਚੋਣ ਤੇ ਕਪਤਾਨ ਸਰਦਾਰ ਸਿੰਘ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਟੀਮ ਕੰਬੀਨੇਸ਼ਨ ਲਗਭਗ ਚੈਂਪੀਅਨਸ ਟਰਾਫੀ ਵਾਲਾ ਹੀ ਹੈ ਅਤੇ ਟੀਮ 'ਚ ਸਿਰਫ 3 ਬਦਲਾਅ ਕੀਤੇ ਗਏ ਹਨ। ਚਿੰਗਲੇਸਾਨਾ ਸਿੰਘ, ਸਤਬੀਰ ਸਿੰਘ ਅਤੇ ਮਨਦੀਪ ਸਿੰਘ ਨੂੰ ਟੀਮ 'ਚ ਜਗ੍ਹਾ ਮਿਲੀ ਹੈ ਅਤੇ ਇਹਨਾਂ ਖਿਡਾਰੀਆਂ ਨਾਲ ਟੀਮ ਹੋਰ ਮਜ਼ਬੂਤ ਹੋਈ ਹੈ। ਇਸ ਟੂਰਨਾਮੈਂਟ 'ਚ ਭਾਰਤੀ ਟੀਮ ਦਾ ਪਹਿਲਾ ਮੁਕਾਬਲਾ ਐਤਵਾਰ ਨੂੰ ਕੋਰੀਆ ਖਿਲਾਫ ਹੋਣਾ ਹੈ ਅਤੇ ਭਾਰਤ ਤੋਂ ਇਸ ਮੈਚ 'ਚ ਜਿੱਤ ਦੀ ਆਸ ਰਹੇਗੀ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.